ਸੰਗਤ ਜੀ, ਅੱਜ ਆਪਾਂ ਬਹੁਤ ਵੱਡੀ ਜਾਣਕਾਰੀ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ। ਤੁਸੀਂ ਇਹ ਪੌੜੀ ਵੇਖ ਰਹੇ ਹੋ, ਸੁਖਮਨੀ ਸਾਹਿਬ ਦੇ ਵਿੱਚ ਆਉਂਦੀ, ਚੌਥੀ ਅਸ਼ਟਪਦੀ ਦੇ ਵਿੱਚ। ਚੌਥੀ ਅਸ਼ਟਪਦੀ ਜਦੋਂ ਸਮਾਪਤ ਹੁੰਦੀ ਹੈ, ਇਹ ਪੌੜੀ ਪੜ੍ਹ ਕੇ ਫਿਰ ਸਮਾਪਤੀ ਹੁੰਦੀ ਹੈ। ਆਮ ਤੁਸੀਂ ਸੰਗਤਾਂ ਸੁਣੀਆਂ ਹੋਣਗੀਆਂ ਕਿ ਇਸ ਦਾ ਉਚਾਰਨ ਕਿਵੇਂ ਕਰਦੀਆਂ, ਕਿਉਂਕਿ ਹਰੇਕ ਗੁਰੂ ਘਰ ਦੇ ਵਿੱਚ ਜਦੋਂ ਅਰਦਾਸ ਸ਼ੁਰੂ ਹੁੰਦੀ ਹੈ, ਇਸ ਦਾ ਪਹਿਲਾਂ ਉਚਾਰਨ ਹੁੰਦਾ ਹੈ। ਤੇ ਉਚਾਰਨ ਦੇ ਵਿੱਚ ਜਦੋਂ ਆਪਾਂ ਸੰਗਤਾਂ ਦੇ ਵਿੱਚ ਖਲੋਤੇ ਹੁੰਦੇ ਆ ਹੱਥ ਜੋੜ ਕੇ, ਜਦੋਂ ਅਰਦਾਸ ਸ਼ੁਰੂ ਹੁੰਦੀ ਹੈ, ਗ੍ਰੰਥੀ ਸਿੰਘ ਸ਼ੁਰੂ ਕਰਦਾ ਹੈ, ਉਹ ਤੋਂ ਸੰਗਤਾਂ ਕਈ ਗਲਤ ਪੜ੍ਹ ਜਾਂਦੀਆਂ। ਗਲਤ ਕਿਉਂ? ਕਿਉਂਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਨਹੀਂ ਕਿ ਇਸ ਦਾ ਉਚਾਰਨ ਕਿਵੇਂ ਹੈ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ ਕਿ ਕਿਵੇਂ ਕਰਨਾ ਹੈ। ਹੁਣ ਤੱਤੇ ਦਲੈਂਕੜ ਇੱਥੇ, ਤੱਤੇ ਦਲੈਂਕੜ ਕੀ ਕਿਵੇਂ ਬਣੇਗਾ?
ਤੂੰ।
ਹਾਂ, ਤੂੰ ਬਣੇਗਾ, ਤੂੰ। ਸੰਗਤਾਂ ਪੜ੍ਹਦੀਆਂ ਤੂੰ, ਤੂੰ ਠਾਕੁਰ, ਟਿੱਪੀ ਲਾ ਕੇ। ਇੱਥੇ ਜੇ ਟਿੱਪੀ ਲਾਵਾਂਗੇ, ਜੇ ਟਿੱਪੀ ਮੰਨ ਲਓ ਲਾ ਦਿੱਤੀ, ਫਿਰ ਕੀ ਬਣੇਗਾ? ਫਿਰ ਆਵਾਜ਼ ਕਿਵੇਂ ਨਿਕਲੇਗੀ?
ਤੂੰ।
ਤੂੰ ਨਿਕਲੇਗੀ ਨਾ। ਤੇ ਟਿੱਪੀ ਤੋਂ ਰਹਿਤ ਆਪਾਂ ਤੂੰ ਕਿਉਂ ਬੋਲਦੇ ਪਏ ਫਿਰ? ਟਿੱਪੀ ਤੋਂ ਰਹਿਤ ਆਪਾਂ ਤੂੰ ਬੋਲੀ ਜਾਂਦੇ ਆ, ਜੇ ਟਿੱਪੀ ਲੱਗੀ ਹੋਊ ਫਿਰ ਵੀ ਤੂੰ ਬਣਦਾ। ਇੱਥੇ ਗੁਰੂ ਸਾਹਿਬ ਨੇ ਟਿੱਪੀ ਨਹੀਂ ਲਾਈ, ਇੱਥੇ ਦਲੈਂਕੜਾਂ ਪਾਈਆਂ। ਇਸ ਦਾ ਉਚਾਰਨ ਹੈ ਤੂੰ।
ਤੂੰ।
ਤੇ ਬਹੁਤੀਆਂ ਸੰਗਤਾਂ ਤੂੰ ਪੜ੍ਹਦੀਆਂ, ਇੱਕ ਸੰਗਤ ਇਹ ਵੀ ਪੜ੍ਹ ਜਾਂਦੀ ਤੁਮ ਠਾਕੁਰ, ਤੱਤੇ ਦਲੈਂਕੜ ਤੇ ਮੰਮਾ ਲਾ ਦਿੰਦੇ ਅੱਗੇ, ਤੁਮ ਠਾਕੁਰ ਤੁਮ ਪੈ ਅਰਦਾਸ। ਕਿਉਂਕਿ ਉਹਨਾਂ ਨੇ ਗੁਰਬਾਣੀ ਦੇ ਦਰਸ਼ਨ ਨਹੀਂ ਕੀਤੇ ਕਿ ਤੁਮ ਲਿਖਿਆ ਹੈ ਜਾਂ ਤੂੰ ਲਿਖਿਆ ਹੈ ਜਾਂ ਤੂੰ ਲਿਖਿਆ ਹੈ। ਜੇ ਆਪਾਂ ਦਰਸ਼ਨ ਕਰਾਂਗੇ, ਗੁਰਬਾਣੀ ਨੂੰ ਪੜ੍ਹਾਂਗੇ, ਸੰਥਿਆ ਕਰਾਂਗੇ, ਫਿਰ ਹੀ ਪਤਾ ਲੱਗੇਗਾ ਕਿ ਇੱਥੇ ਮੰਮਾ ਲੱਗਾ ਹੈ ਜਾਂ ਟਿੱਪੀ ਲੱਗੀ ਜਾਂ ਨਹੀਂ ਲੱਗੀ। ਸੰਥਿਆ ਦਾ ਇਹੀ ਮਤਲਬ ਹੁੰਦਾ ਹੈ ਕਿ ਇਸ ਦਾ ਸ਼ੁੱਧ ਉਚਾਰਨ ਸਿੱਖਣਾ, ਲਗਾ ਮਾਤਰਾ ਜਾਂ ਕਿਹੜਾ ਸ਼ਬਦ ਪੋਲਾ ਸ਼ਬਦ ਉਚਾਰਨ ਕਰਨਾ, ਕਿਹੜਾ ਕੱਸ ਕੇ ਬੋਲਣਾ। ਹੁਣ ਇੱਥੇ ਲਿਖਿਆ ਤੂੰ, ਇਹਨੂੰ ਉਚਾਰਨ ਕਰਨਾ ਤੂੰ, ਤੱਤੇ ਦਲੈਂਕੜ ਤੂੰ, ਠੀਕ ਹੈ?
ਠੀਕ ਹੈ।
ਠਾਕੁਰ, ਠਾਕਰ ਨਹੀਂ ਪੜ੍ਹਨਾ, ਠਾਕਰ ਬਣੇਗਾ ਜੇ ਕੱਕੇ ਦੇ ਔਂਕੜ ਕੱਟ ਦਈਏ, ਠਾਕਰ ਬਣਦਾ। ਇਹ ਠਾਕੁਰ, ਕੁਰ, ਕੱਕੇ ਔਂਕੜ ਰਾਰਾ ਕੁਰ, ਠੀਕ ਆ। ਤੂੰ ਠਾਕੁਰ, ਇੱਥੇ ਵਿਸਰਾਮ। ਤੁਮ, ਇੱਥੇ ਤੁਮ, ਇਹਨੂੰ ਤੁਮ ਬੋਲਣਾ, ਇਹ ਤੱਤੇ ਔਂਕੜ ਤੇ ਮੰਮਾ ਤੁਮ। ਤੁਮ ਪਹਿ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ, ਤੁਮ, ਫਿਰ ਇੱਥੇ ਤੁਮ ਆ ਗਿਆ, ਇੱਥੇ ਮੰਮਾ ਲੱਗਾ ਨਾ ਤੁਮ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਰਿਕ ਰਾਰੇ ਨੂੰ ਸਿਹਾਰੀ ਤੇ ਕੱਕਾ ਹੈ, ਰਿਕ ਬੋਲਣਾ ਇੱਥੇ। ਤੇ ਸੰਗਤਾਂ ਪੜ੍ਹਦੀਆਂ ਹਮ ਬਾਰਿਕ ਤੇਰੇ, ਬਾਰਿਕ ਸਿੱਧਾ ਹੀ ਪੜ੍ਹ ਜਾਂਦੀ। ਬਾਰਿਕ ਹਾਂ, ਰਾਰੇ ਸਿਹਾਰੀ ਤੇ ਕੱਕਾ, ਬਾਰਿਕ ਤੇਰੇ।
ਬਾਰਿਕ,
ਤੁਮਰੀ ਕਿਰਪਾ ਮਹਿ। ਹੁਣ ਸੰਗਤਾਂ ਪੜ੍ਹਦੀਆਂ ਨੂੰ ਕਿਰਪਾ, ਕਿਰਪਾ ਤਾਂ ਬਣੇਗਾ ਜਿੱਥੇ ਰਾਰਾ ਪੂਰਾ ਲਾਵਾਂਗੇ। ਇੱਥੇ ਰਾਰਾ ਹੈ ਪੈਰ ਵਿੱਚ, ਜਿਹੜਾ ਪੈਰ ਵਿੱਚ ਰਾਰਾ ਆ ਜੇ, ਹੁਣ ਜਿਹੜੀ ਕੱਕੇ ਨੂੰ ਸਿਹਾਰੀ, ਇਹ ਰਾਰੇ ਨੂੰ ਸਿਹਾਰੀ ਪੈਣੀ ਜਾ ਕੇ। ਜਿਹੜਾ ਅੱਖਰ ਪੈਰ ਵਿੱਚ ਹੋਵੇ ਨਾ, ਐਸ ਅੱਖਰ ਦੀ ਲਗਾ ਮਾਤਰਾ ਐਸ ਅੱਖਰ ਦੇ ਜਾ ਕੇ ਪੈ ਜਾਂਦੀ ਹੈ। ਸਮਝ ਲੱਗੀ?
ਹਾਂਜੀ।
ਇਸ ਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਕਿਉਂਕਿ ਪੈਰ ਵਿੱਚ ਰਾਰਾ ਆਇਆ, ਜਲਦੀ ਦੇ ਨਾਲ। ਕਿਰਪਾ, ਹਾਂ, ਕਿਰਪਾ ਨਹੀਂ ਪੜ੍ਹਨਾ।
ਕਿਰਪਾ,
ਕਿਰਪਾ ਮਹਿ ਸੂਖ ਕਨੇਰੇ, ਕਿਉਂਕਿ ਸੰਗਤ ਜੋ ਅਰਦਾਸ ਸ਼ੁਰੂ ਕਰਦੀ ਉਦੋਂ ਕਿਰਪਾ ਮੈਂ ਹੀ ਪੜ੍ਹ ਜਾਂਦੀ ਹੈ, ਦਲਾਵਾਂ ਲਾ ਕੇ ਬਿੰਦੀ ਲਾ ਕੇ ਹਾਹਾ ਕੱਟ ਦਿੰਦੀ ਹੈ। ਕਿਰਪਾ ਮਹਿ ਸੂਖ ਕਨੇਰੇ ਕੋਏ ਨਾ ਜਾਣੈ। ਹੁਣ ਇੱਥੇ ਕੋਏ ਆ, ਕੱਕੇ ਹੋੜਾ ਤੇ ਈੜੀ ਸਿਆਰੀ ਆ। ਸੰਗਤਾਂ ਕੀ ਪੜ੍ਹਦੀ? ਕੋਈ ਨਾ ਜਾਣੈ। ਈੜੀ ਨੂੰ ਬਿਹਾਰੀ ਲਾ ਕੇ ਉਚਾਰਨ ਕਰ ਜਾਂਦੀ ਹੈ, ਕੋਈ ਨਾ ਜਾਣੈ ਤੁਮਰਾ ਅੰਤ। ਠੀਕ ਆ, ਕਿਉਂਕਿ ਜਦੋਂ ਆਪਾਂ ਦੱਸਿਆ ਹੀ ਨਹੀਂ ਉਹਨਾਂ ਨੂੰ ਇਸ ਦਾ ਉਚਾਰਨ ਕਿਵੇਂ ਕਰਨਾ। ਹੁਣ ਇੱਥੇ ਲਿਖਿਆ ਕੱਕੇ ਓੜਾ ਈੜੀ ਸਿਆਰੀ ਕੋਏ, ਕਿਉਂਕਿ ਆਪਾਂ ਇਹਨੂੰ ਗਲਤ ਨਹੀਂ ਪੜ੍ਹ ਸਕਦੇ। ਜੇ ਕਿਸੇ ਦੀ ਇਹ ਮਨ 'ਚ ਸ਼ੰਕਾ ਹੋਵੇ ਫਿਰ ਕੀ ਇਹ ਕਿਹੜਾ ਗੁਰਬਾਣੀ, ਇਹ ਗੁਰਬਾਣੀ ਹੈ। ਆਪਾਂ ਕਵਿਤਾ ਜਾਂ ਕੋਈ ਹੋਰ ਚੀਜ਼ ਉਲਟ ਪੁਲਟ ਕਰ ਸਕਦੇ ਹਾਂ, ਲਗਾ ਮਾਤਰ ਛੱਡ ਸਕਦੇ ਹਾਂ, ਪਰ ਗੁਰਬਾਣੀ ਦੇ ਵਿੱਚ ਲਗਾ ਮਾਤਰ ਨਹੀਂ ਛੱਡ ਸਕਦੇ, ਉਹਨੂੰ ਗਲਤ ਨਹੀਂ ਪੜ੍ਹ ਸਕਦੇ ਆਪਾਂ। ਸਮਝ ਲੱਗੀ ਨਹੀਂ? ਕੋਏ, ਇਹਨੂੰ ਕੋਏ ਪੜ੍ਹਨਾ, ਕੋਈ ਨਹੀਂ ਪੜ੍ਹਨਾ। ਕੋਏ ਨਾ ਜਾਣੈ, ਜਾਣੈ ਨੰਨੇ ਦੇ ਨਾਲ ਆਇਆ ਸੀ।
ਹਾਂਜੀ।
ਸੰਗਤਾਂ ਕੀ ਪੜ੍ਹਦੀ? ਜਾਣੈ, ਜਾਣੈ।
ਜਾਣੈ,
ਇਹ ਬਰੀਕੀਆਂ, ਬਰੀਕੀ, ਬਹੁਤ ਬਰੀਕੀ ਗੱਲਾਂ ਨੇ। ਕੋਏ ਨਾ ਜਾਣੈ ਨੰਨੇ ਦੇ ਨਾਲ, ਤੁਮਰਾ ਅੰਤ। ਉੱਚੇ ਤੇ ਉੱਚਾ ਭਗਵੰਤ। ਹੁਣ ਇੱਥੇ ਤੇ ਲਿਖਿਆ ਤੇ ਸੰਗਤਾਂ ਕੀ ਪੜ੍ਹਦੀਆਂ?
ਤੈ।
ਤੈ ਪੜ੍ਹਦੀ ਤੇ ਹੋਰ ਪੜ੍ਹ ਜਾਂਦੀ ਹੈ। ਉੱਚੇ ਸੇ ਉੱਚਾ ਭਗਵੰਤ, ਸੱਸਾ ਪੜ੍ਹ ਜਾਂਦੀ ਹੈ। ਬਹੁਤੀ ਵਾਰੀ ਸੁਣਿਆ ਸੰਗਤਾਂ ਨੂੰ, ਸੰਗਤਾਂ ਦਾ ਕਸੂਰ ਨਹੀਂ ਆ।
ਆਪਾਂ ਦੱਸਿਆ ਹੀ ਨਹੀਂ ਉਹਨਾਂ ਨੂੰ, ਦੱਸਣਾ ਹੁੰਦਾ ਗ੍ਰੰਥੀ ਸਿੰਘ ਨੇ ਇਸ ਦਾ ਉਚਾਰਨ। ਜਿਹੜਾ ਗਲਤ ਕਰਦਾ ਉਹਨੂੰ ਦੱਸੋ ਕਿ ਭਾਈ ਤੂੰ ਆ ਗਲਤ ਪੜ੍ਹ ਰਿਹਾ, ਇਹ ਗੁਰਬਾਣੀ ਦੀ ਪੰਕਤੀ ਹੈ। ਹੋਰ ਜੋ ਕਵਿਤਾ ਜਾਂ ਹੈਗੀ ਹੈ ਗਾਣੇ ਜਿਹੜੇ ਮਰਜ਼ੀ ਉਲਟ ਪੁਲਟ ਤੁਸੀਂ ਕਰ ਸਕਦੇ ਜੀ, ਪਰ ਗੁਰਬਾਣੀ ਨਾਲ ਆਪਾਂ ਉਲਟ ਪੁਲਟ ਨਹੀਂ ਕਰ ਸਕਦੇ, ਇਹ ਗੁਰੂ ਦੀ ਬਾਣੀ ਹੈ। ਲਗਾ ਮਤਲਬ ਘੱਟ ਵੱਧ ਨਹੀਂ ਲਾ ਸਕਦੇ, ਜੋ ਗੁਰਬਾਣੀ ਵਿੱਚ ਲਿਖਿਆ ਹੈ ਉਹ ਪੜ੍ਹਨਾ ਹੀ ਪਵੇਗਾ। ਹੁਣ ਇੱਥੇ ਉੱਚੇ ਤੇ ਤੇ ਲਿਖਿਆ, ਸੰਗਤਾਂ ਪੜ੍ਹਦੀਆਂ ਸੇ, ਠੀਕ ਆ। ਹੁਣ ਧਿਆਨ ਰੱਖਣਾ, ਉੱਚੇ ਤੇ ਉੱਚਾ, ਉੱਚਾ ਨਹੀਂ ਕਹਿਣਾ ਇਹਨੂੰ, ਉੱਚਾ, ਊੜੇ ਦਲੈਂਕੜ ਲੱਗੀਆਂ। ਉੱਚਾ ਭਗਵੰਤ ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਇੱਥੇ ਸੰਗਤਾਂ ਪੜ੍ਹਦੀ ਤੁਮਰੇ, ਇੱਕ ਲਾਂ ਲੱਗ ਜਾਂਦੀ ਤੁਮਰੇ ਦੇ, ਇੱਥੇ ਲੱਗੀਆਂ ਦੋ ਦਲਾਵਾਂ। ਤੁਮਰੈ ਸੂਤਰ ਧਾਰੀ ਤੁਮ ਤੇ ਹੋਏ, ਤੇ ਸੰਗਤਾਂ ਕੀ ਪੜ੍ਹਦੀਆਂ? ਤੁਮ ਤੇ ਹੋਏ। ਤੁਮ ਤੇ ਤਾਂ ਬਣੂਗਾ ਜੇ ਤੱਤਾ ਨਾ ਲੱਗਾ ਹੋਵੇਗਾ। ਤੁਮ ਤੇ, ਇਹ ਵੱਖਰਾ ਵੱਖਰਾ ਪਾਠ ਹੈ। ਤੁਮ ਤੇ ਹੋਏ ਵੱਖਰਾ ਵੱਖਰਾ। ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਨੀ। ਗਤ ਮਿਤ, ਗਤ ਮਤ ਨਹੀਂ ਕਹਿਣਾ, ਗਤ ਮਿਤ। ਨਾਨਕ ਦਾਸ ਸਦਾ ਕੁਰਬਾਨੀ। ਸਮਝ ਲੱਗ ਗਈ ਸਾਰੇ ਸ਼ਲੋਕ ਦੀ?
ਹਾਂਜੀ।
ਗਲਤੀ ਨੂੰ ਪਤਾ ਲੱਗਾ ਕੁਛ?
ਹਾਂਜੀ।
ਕਿੰਨਾ ਕੁ?
ਲੱਗ ਗਿਆ ਪਤਾ।
ਸਾਰਾ ਗਲਤੀ ਦਾ ਪਤਾ ਲੱਗਾ?
ਹਾਂਜੀ।
ਆਪਾਂ ਗਲਤ ਪੜ੍ਹਦੇ ਸੀ ਪਹਿਲਾਂ?
ਹਾਂਜੀ।
ਸੰਗਤਾਂ ਪੜ੍ਹਦੀਆਂ ਨਾ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਹੋਰ ਵੀ ਜ਼ਰੂਰ ਸੰਗਤਾਂ ਤਾਈਂ ਪਹੁੰਚਾਇਓ, ਕਿਉਂਕਿ ਇਸ ਵਿੱਚ ਆਮ ਜਿਹੜੀ ਅਰਦਾਸ ਆਪਾਂ ਕਰਦੇ ਹਾਂ, ਘਰਾਂ ਦੇ ਵਿੱਚ ਵੀ ਕਰਦੇ ਹਾਂ ਜਾਂ ਗੁਰੂ ਘਰਾਂ ਦੇ ਵਿੱਚ ਆਮ ਹੁੰਦੀ ਹੈ, ਤੇ ਇਹ ਦੋਹਰਾ ਜਿਹੜਾ ਬੋਲਿਆ ਜਾਂਦਾ, ਪੌੜੀ ਬੋਲੀ ਜਾਂਦੀ ਹੈ, ਤੇ ਸੰਗਤਾਂ ਗਲਤ ਪੜ੍ਹ ਜਾਂਦੀਆਂ। ਸ਼ੇਅਰ ਕਰੋਗੇ ਬਹੁਤ ਵੱਡੀ ਸੇਵਾ ਹੈ। ਅਸੀਂ ਵੀ ਸੇਵਾ ਕਰ ਰਹੇ ਹਾਂ, ਤੁਸੀਂ ਗਾਂਹ ਸ਼ੇਅਰ ਕਰਕੇ ਸੇਵਾ ਕਰੋ, ਹੋਰ ਵੀ ਸੰਗਤਾਂ ਲਾਹਾ ਲੈਣ, ਜਿੰਨੀਆਂ ਲਾਹਾ ਲੈਣਗੀਆਂ ਸੰਗਤਾਂ, ਇਹ ਪੁੰਨ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।